ਉਹ ਬੰਦੇ ਸਭ ਤੋਂ ਭੈੜੇ ਲੱਗਦਾ ਵੀ ਹਾਂ। ਹਾਂ ਓਏ, ਗੱਡੀ ਧੋ ਦੋ ਤੇ ਮੀਂਹ ਆਉਣਾ ਹੀ ਆਉਣਾ ਕੱਲ। ਲਓ ਜੀ, ਗੁੱਡ ਮਾਰਨਿੰਗ ਆ ਹੋ ਚੁੱਕੀ ਆ ਤੇ ਹੁਣ ਆਪਾਂ ਚੱਲਦੇ ਆ ਹਸਪੀਟਲ। ਤਿਆਰ ਹੋ ਗਏ ਆ ਤੇ ਅੱਜ ਹੈਗਾ ਕੈਂਪ, ਸੰਡੇ ਦਾ vlog ਆ ਤੇ ਚੱਲਦੇ ਆ ਫਿਰ ਰਾਹ 'ਚ ਦਿਖਾਉਂਦੇ ਆ ਤੈਨੂੰ ਮਾਹੌਲ ਕੀ ਆ। ਪੱਗ ਤਾਂ ਸੂਟ ਕਰਦੀ ਆ ਮੇਰੇ, ਆਹ ਕਲਰ ਫੇਵਰੇਟ ਆ, ਇਹ ਪੱਗ ਹੀ ਫੇਵਰੇਟ ਆ ਯਾਰ। ਐ ਸੋਹਣੀ ਬਹੁਤ ਲੱਗਦੀ ਆ ਜਦੋਂ ਬੰਨੋ, ਪਹਿਲੀ ਵਾਰੀ 'ਚ ਸੈੱਟ ਆ ਜਾਂਦੀ ਆ, ਛੇਤੀ ਨਹੀਂ ਆਉਂਦੀ ਪਰ ਪਹਿਲੀ ਵਾਰੀ 'ਚ ਸੈੱਟ ਆ ਜਾਂਦੀ ਆ। ਇੱਕ ਨੰਬਰ ਆ। ਲਓ ਜੀ, ਗੱਡੀਆਂ ਕਰ ਲੀਆਂ ਤਿਆਰ, ਚੱਲਦੇ ਆ ਆਪਾਂ ਹੁਣ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਮਿੱਤਰੋ। ਮਾਂ ਹੁੰਦੀ ਹੈ ਮਾਂ ਦੁਨੀਆ ਵਾਲੇ, ਇਹ ਹੁੰਦੀ ਆ। ਹਾਈ ਕਰੀ ਜਾਂਦੀ ਨਾ ਸੁਬਹ ਸੁਬਹ। ਕਿਵੇਂ ਆ ਜੀ? Good morning. ਹਾਂ ਓਏ, ਕੀ ਚਾਹਣਾ ਕੀ ਤੂੰ? ਲਓ ਜੀ, ਕਰ ਲਈ ਤਿਆਰੀ ਤੇ ਆਪਾਂ ਹੁਣ ਚੱਲਦੇ ਆਂ ਹਸਪੀਟਲ। ਵਾਹਿਗੁਰੂ ਸੱਚਾ ਪਾਤਸ਼ਾਹ। ਕਦੇ ਕਦੇ ਨਾ, ਵੈਸੇ ਸਾਰਿਆਂ ਨਾਲ ਹੀ ਹੁੰਦਾ, ਮੇਰੇ ਇਕੱਲੇ ਨਾਲ ਨਹੀਂ ਹੁੰਦਾ ਇਹ। ਕਦੇ ਕਦੇ ਐਂ ਲੱਗਦਾ ਹੁੰਦਾ ਵੀ ਜ਼ਿੰਦਗੀ 'ਚ ਜੋ ਕਰਨਾ ਉਹ ਹੋ ਨਹੀਂ ਰਿਹਾ। ਭੱਜਦੇ ਫਿਰਦੇ ਬਹੁਤ ਆਪਾਂ ਹਨਾ, ਵੀ ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਆਹ ਵੀ ਕਰ ਲਈਏ, ਪਰ ਜੋ ਕਰਨਾ ਹੁੰਦਾ ਉਹ ਹੁੰਦਾ ਨਹੀਂਗਾ। ਐਵੇਂ ਬੈਠ ਕੇ ਸੋਚੀ ਜਾਈਦਾ, ਨਹੀਂ ਯਾਰ ਹੋਰ ਮਿਹਨਤ ਕਰੀਏ, ਹੋਰ ਕਰੀਏ। ਫਿਰ ਇੱਕ ਟਾਈਮ ਤੇ ਇਹ ਸੋਚੀਦਾ ਵੀ ਨਹੀਂ ਯਾਰ, ਸਾਰੀਆਂ ਚੀਜ਼ਾਂ ਰੱਬ ਤੇ ਛੱਡੋ, ਠੀਕ ਆ। ਜਿੰਨਾ ਆਪਾਂ ਸੋਚਦੇ ਆ ਓਨਾ ਬਾਅਦ 'ਚ ਦਿਮਾਗ ਖਰਾਬ ਹੁੰਦਾ ਵਾ। ਜੋ ਹੋਣਾ, ਜੋ ਕਿਸਮਤ 'ਚ ਲਿਖਿਆ ਹੋਣਾ ਉਹੀ ਹੁੰਦਾ ਵਾ। ਇਹ ਚੀਜ਼ ਆਪਣੀ ਪਰਚਾਈ ਹੋਈ ਹੈ, ਜੋ ਕਿਸਮਤ ਦੇ ਵਿੱਚ ਲਿਖਿਆ ਹੋਣਾ ਉਹੀ ਆ ਤੁਹਾਡੇ ਨਾਲ। ਪਰ ਮਿਹਨਤ ਕਰਨੀ ਜ਼ਰੂਰੀ ਆ ਹਰ ਚੀਜ਼ ਦੇ ਲਈ, ਠੀਕ ਆ। ਮਿਹਨਤ ਜ਼ਰੂਰੀ ਆ, ਮਿਹਨਤ ਨਾਲ ਹੀ ਸਾਰਾ ਕੁਝ ਮਿਲਦਾ। ਪਰ ਹਰ ਚੀਜ਼ ਬੰਦੇ ਦੇ ਹੱਥ 'ਚ ਵੀ ਨਹੀਂ ਹੁੰਦੀ। ਆਪਣਾ ਕੰਮ ਆ ਮਿਹਨਤ ਕਰਨਾ, ਫਲ ਦੇਣਾ ਮਹਾਰਾਜ ਦੇ ਹੱਥ ਆ ਵੀ ਹਾਂ ਕਿਹਨੂੰ ਕਿਹੜੀ ਚੀਜ਼ ਦੀ ਲੋੜ ਆ। ਕਦੇ ਆਪਾਂ ਨਿੱਕੀ ਚੀਜ਼ ਨੂੰ ਰੋਂਦੇ ਹੁੰਦੇ ਆ ਤੇ ਮਹਾਰਾਜ ਨੇ ਕੋਈ ਚੰਗਾ ਹੋਰ ਸੋਚਿਆ ਹੁੰਦਾ। ਤਾਂ ਕੋਈ ਵੀ ਗੱਲ ਹੁੰਦੀ ਹੈ, ਕੋਈ ਕਿਸੇ ਗੱਲ ਦੀ ਟੈਨਸ਼ਨ ਹੁੰਦੀ ਆ, ਬਾਹਲਾ ਟਾਈਮ ਨਹੀਂ ਰੱਖੀਦੀ ਹੁੰਦੀ, ਬਸ ਸੋਚਣਾ ਜ਼ਰੂਰੀ ਆ। ਜੇ ਆਪਾਂ ਸੋਚਾਂਗੇ ਨਾ ਤਾਂ ਉਹਦਾ ਹੱਲ ਕਿਵੇਂ ਨਿਕਲੂਗਾ, ਠੀਕ ਆ। ਪਰ ਐਂ ਆ, ਉਸ ਚੀਜ਼ ਨੂੰ ਆਪਦੇ ਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ। ਮੇਰੇ ਨਾਲ ਬਥੇਰੀ ਵਾਰੀ ਹੋਇਆ, ਮੈਂ ਬਹੁਤ ਦਿਨ ਖਰਾਬ ਕਰ ਲੈਂਦਾ। ਜੇ ਮੈਂ ਕੋਈ ਚੀਜ਼ ਸੋਚਣ ਲੱਗ ਜਾਂ ਫਿਰ ਮੈਂ ਉਹਨੂੰ ਸੋਚਦਾ ਹੀ ਰਹਿੰਦਾ। ਮੈਂ ਆਪਦੀ ਗੱਲ ਤਾਂ ਸੋਚਣੀ ਆ। ਮੇਰੇ 'ਚ ਇੱਕ ਮਾੜੀ ਚੀਜ਼ ਲਾ ਲਓ ਜਾਂ ਚੰਗੀ ਲਾ ਲਓ, ਵੀ ਮੈਨੂੰ ਕਿਸੇ ਯਾਰ ਮਿੱਤਰ ਨੇ ਕੋਈ ਗੱਲ ਕਹਿਤੀ ਹਨਾ, ਜਾਂ ਉਹਨੇ ਕੋਈ ਕੰਮ ਕਹਿਤਾ, ਯਾਰ ਆਪਾਂ ਆਹ ਕੰਮ ਕਰਨਾ ਵਾ, ਜਿੰਨਾ ਟਾਈਮ ਉਹ ਕੰਮ ਹੁੰਦਾ ਨਹੀਂ ਆ, ਮੈਂ ਸੋਚੀ ਜਾਂਦਾ ਰਹਿੰਦਾ ਯਾਰ ਆਹ ਕੰਮ ਕਿਵੇਂ ਹੋਊਗਾ, ਕਿੱਥੋਂ ਹੋਊਗਾ, ਠੀਕ ਆ।
ਤਾਂ ਜੋ ਹੋਣਾ ਵੀ ਹੋਈ ਜਾਣਾ ਵਾ, ਜੇ ਆਪਾਂ ਨਹੀਂ ਕਰਾਂਗੇ ਤਾਂ ਕੋਈ ਹੋਰ ਕਰ ਦੂ। ਐਵੇਂ ਬਾਹਲੀਆਂ ਟੈਨਸ਼ਨਾਂ ਲੈਣ ਦੀ ਲੋੜ ਨਹੀਂ ਹੁੰਦੀ ਗੀ। ਜ਼ਿੰਦਗੀ ਇੱਕ ਵਾਰੀ ਮਿਲਣੀ ਬਾਈ, ਇਹਨੂੰ ਇੰਜੋਏ ਕਰੋ। ਸਹੀ ਗੱਲ ਆ। ਲੋਕਾਂ ਦੀਆਂ ਗੱਲਾਂ ਛੱਡ ਕੇ, ਨੈਗੇਟਿਵ ਗੱਲਾਂ, ਲੋਕ ਬਹੁਤ ਮਿਲਦੇ ਆ। ਜੋ ਤੁਹਾਡਾ ਗੋਲ ਆ, ਜੋ ਤੁਸੀਂ ਜ਼ਿੰਦਗੀ 'ਚ ਕਰਨਾ, ਤੁਸੀਂ ਉਧਰ ਫੋਕਸ ਕਰੋ, ਠੀਕ ਆ। ਲੋਕਾਂ ਦੀਆਂ ਗੱਲਾਂ ਛੱਡ ਕੇ, ਜਿਹੜੇ ਚਾਰ ਲੋਕ ਹੁੰਦੇ ਨੇ ਵੀ ਚਾਰ ਲੋਕ ਕੀ ਕਹਿਣਗੇ, ਉਹਨਾਂ ਚਾਰਾਂ ਨੂੰ ਹੀ ਛੱਡ ਦਿਓ। ਕੋਈ ਚਾਰ ਨਹੀਂ ਕੁਛ ਕਹਿੰਦੇ ਗੇ। ਆਪਦਾ ਜੋ ਤੁਹਾਨੂੰ ਸਹੀ ਲੱਗਦਾ ਤੁਸੀਂ ਉਹ ਕਰਿਆ ਕਰੋ ਜ਼ਿੰਦਗੀ 'ਚ। ਵਧੀਆ ਬੰਦੇ ਸਰਕਲ ਰੱਖੋ ਛੋਟਾ ਬਈ, ਵਧੀਆ। ਕਈ ਵਾਰੀ ਐਂ ਨਹੀਂ ਹੁੰਦਾ ਵੀ ਛੋਟਾ ਸਰਕਲ ਹੀ ਆ, ਬੰਦੇ ਵਧੀਆ ਹੁੰਦੇ ਆ ਆਪਣੇ ਨਾਲ ਜੁੜੇ, ਪਰ ਜਿੰਨੇ ਘੱਟ ਲੋਕ ਹੋਣਗੇ ਤੇ ਵਧੀਆ ਹੋਣਗੇ, ਬੰਦਾ ਓਨਾ ਸੁਖੀ ਰਹਿੰਦਾ, ਇਹ ਗੱਲ ਪੱਕੀ ਆ। ਹਮੇਸ਼ਾ ਨਾਲ ਯਾਰ ਮਿੱਤਰ ਉਹ ਰੱਖੋ ਜਿਹੜੇ ਤੁਹਾਡੇ ਸੁੱਖ ਦੁੱਖ ਦੇ ਵਿੱਚ ਖੜਦੇ ਆ। ਸੁੱਖ 'ਚ ਭਲਾ ਘੱਟ ਹੋਣ, ਦੁੱਖ 'ਚ ਤੁਹਾਡੇ ਨਾਲ ਹੁੰਦੇ ਆ। ਹਮੇਸ਼ਾ ਉਹ ਬੰਦੇ ਨੂੰ ਰੱਖੋ। ਤੇ ਮੈਨੂੰ ਉਹ ਬੰਦੇ ਸਭ ਤੋਂ ਭੈੜੇ ਲੱਗਦਾ ਵੀ ਹਾਂ, ਮੇਰੇ ਨਾਲ ਬਥੇਰੇ ਵਾਰੀ ਹੋਇਆ ਵੀ ਆਪਾਂ ਕਿਸੇ ਬੰਦੇ ਨੂੰ ਮਿਲਾ ਦਿੰਦੇ ਆ ਹਨਾ ਗਾਂਹ, ਤਾਂ ਉਹ ਤੁਹਾਨੂੰ ਛੱਡ ਕੇ ਗਾਂਹ ਵਾਲੇ ਨਾਲ ਵਰਤਣ ਲੱਗ ਜਾਂਦਾ। ਤੇ ਉਹ ਬੰਦੇ ਬੰਦੇ ਕਹਾਉਣ ਵਾਲੇ ਨਹੀਂ ਹੁੰਦੇ ਯਾਰ, ਉਹ ਤੀਵੀਂ ਵਰਗੇ ਬੰਦੇ ਹੁੰਦੇ ਆ। ਮੈਂ ਤਾਂ ਇਹੀ ਗੱਲ ਕਹਿਣਾ ਹੁੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਿਲਾਉਂਦਾ, ਠੀਕ ਆ, ਜੇ ਤੁਸੀਂ ਉਹਨੂੰ ਨਹੀਂ ਪੁੱਛਦੇ ਗਾਂਹ ਵਾਲੇ ਨੂੰ, ਗਾਂਹ ਵਾਲੇ ਨੇ ਗਾਂਹ ਮਿਲਾਤਾ ਕਿਸੇ ਨੂੰ, ਫਿਰ ਤੁਸੀਂ ਉਹਨੂੰ ਕੀ ਪੁੱਛੋਗੇ? ਤੁਹਾਡਾ ਕੋਈ ਸਟੈਂਡ ਆ ਬਾਈ? ਕੋਈ ਸਟੈਂਡ ਨਹੀਂ ਬੰਦਿਆਂ ਦਾ। ਖਾਣ ਪੀਣ ਤੱਕ ਨਹੀਂ ਹੁੰਦੀਗੀ ਯਾਰੀ, ਹੁੰਦੀ ਆ ਘਰਾਂ ਤੱਕ ਵਰਤੋ ਤੁਸੀਂ। ਹਾਂ, ਜਿਹੜੇ ਬੰਦੇ ਨੂੰ ਤੁਸੀਂ ਚੁੱਲ੍ਹੇ ਤੱਕ ਲਿਆ ਸਕਦੇ ਆ ਯਾਰ, ਮੈਂ ਯਾਰ ਹੀ ਉਹ ਬੰਦੇ ਨੂੰ ਮੰਨਦਾ ਵੀ ਹਾਂ ਯਾਰ, ਜਿਹਨੂੰ ਆਪਾਂ ਫੋਨ ਲਾ ਕੇ ਕਹਿ ਦਾਂਗੇ ਬਈ ਯਾਰ ਘਰੇ ਆ ਕੇ ਆਹ ਕੰਮ ਕਰਾ ਦੇ। ਯਾਰੀ ਬਈ ਉਹ ਚੀਜ਼ ਹੁੰਦੀ ਹੈ, ਇਹ ਉਹ ਯਾਰੀ ਨਹੀਂ ਹੁੰਦੀ ਕਿ ਬਈ ਹਾਂ ਅੱਜ ਮੈਂ ਤੇਰੀ ਪਾਰਟੀ ਕਰਤੀ, ਮੈਂ ਤੈਨੂੰ ਕੁਛ ਖਵਾਤਾ, ਕੱਲ੍ਹ ਨੂੰ ਤੂੰ ਖਵਾਈ। ਮੈਂ ਦੇਖੇ ਇਹੋ ਜਿਹੇ ਬੰਦੇ, ਆਪਾਂ ਨੂੰ ਨਹੀਂ ਉਹ ਚੰਗੇ ਲੱਗਦੇ। ਸਹੀ ਆ। ਤੇ ਆਪਾਂ ਪਹੁੰਚ ਗਏ ਹੁਣ ਦੌਧਰ, ਦਿਖਾਉਂਦੇ ਆ ਹਸਪੀਟਲ ਦਾ ਮਾਹੌਲ ਕੀ ਆ। ਕੱਲ ਮੈਂ ਗੱਲ ਕਰਦਾ ਵੀ ਜਦੋਂ ਗੱਡੀ ਧੋ ਦੋ ਤੇ ਮੀਂਹ ਆਉਣਾ ਹੀ ਆਉਣਾ। ਕੱਲ ਗੱਡੀ ਧੋਤੀ ਆ ਤੇ ਲੈ ਮੀਂਹ ਆ ਗਿਆ। ਇਹ ਤਾਂ ਚੀਜ਼ਾਂ ਨਾਲ ਬੰਨੀਆਂ ਹੋਈਆਂ ਵਾ, ਜੇ ਕੋਈ ਚੰਗਾ ਕੰਮ ਕਰੋ ਤਾਂ ਵੀ ਮਾੜਾ ਹੋਣਾ ਹੋਣਾ ਮੇਰੇ ਨਾਲ। ਹੁਣ ਫੇਰ ਨਹੀਂ ਹਫ਼ਤਾ 15 ਦਿਨ ਧੋਣੀ ਗੱਡੀ, ਆਈਂ ਖੜਾਈ ਰੱਖਣੀ ਆ ਵੀ ਨਹੀਂ ਯਾਰ, ਇਹ ਜਦੋਂ ਮੌਸਮ ਬਦਲੂਗਾ, ਚਾਰ ਕੁ ਦਿਨ ਧੁੱਪ ਲੱਗ, ਪੂਰੀ ਸੁਬਾਹ ਪੂਰੀ ਧੁੱਪ ਸੀਗੀ ਤੇ ਹੁਣ ਦੇਖ ਲੈ ਪੂਰਾ ਹੀ ਠੰਡਾ ਹੋਇਆ ਪਿਆ। ਰੱਬ ਧੱਕਾ ਕਰ ਜਾਂਦਾ ਮੇਰੇ ਨਾਲ ਤਾਂ ਖਾਸ ਕਰਕੇ। ਹੁਣ ਜਾਂਦੇ ਹੋਏ ਮਿੱਟੀ ਚੜ੍ਹ ਜਾਣੀ ਆ ਪੂਰੀ, ਫੇਰ ਔਖਾ ਹੀ ਹੋਈ ਜਾਣਾ ਵਾ, ਫੇਰ ਖੜੀ ਨਹੀਂ ਚੰਗੀ ਲੱਗਣੀ ਇਹ। ਬਈ ਮੀਂਹ ਪੂਰਾ ਹੀ ਆ ਗਿਆ। ਪਿੰਡ ਕੋਈ ਚੰਗਾ ਕੰਮ ਕੀਤਾ ਹੋਣਾ ਜਿਹੜਾ ਇੱਥੇ ਮੀਂਹ ਪਈ ਜਾਂਦਾ ਵਾ। ਮੀਂਹ ਤਾਂ ਬਾਹਲਾ ਆ ਗਿਆ, ਗੱਡੀ ਫਸਾਤੀ ਸੀ ਤੇ ਬਾਬੇ ਦੀ ਮਿਹਰ ਨਾਲ ਹੀ ਨਿਕਲੀ ਆ। ਭਰਾਵਾ, ਆ ਗਿਆ ਪਾਣੀ ਅੰਦਰ। 20 ਮਿੰਟ ਹੋ ਗਏ ਪਕੌੜੇ ਉਡੀਕਦੇ ਨੂੰ, 20 ਵੀ ਕਾਹਦੇ ਯਾਰ, ਅੱਧਾ ਘੰਟਾ ਟੱਪ ਗਿਆ। ਅੱਜ ਤਾਂ ਯਾਰ ਪੁੱਛੋ ਨਾ, ਹੋਰ ਹੀ ਦਿਨ ਅੱਜ। ਵਧੀਆ ਵੀ ਕਹਿ ਸਕਦੇ ਆ ਤੇ ਬਾਹਲਾ ਵਧੀਆ ਵੀ ਨਹੀਂ ਕਹਿੰਦਾ ਯਾਰ ਮੈਂ ਅੱਜ। ਲਓ ਵੀ ਆਪਣੇ ਪਕੌੜੇ ਆ ਗਏ, ਪਕੌੜੇ ਪਹੁੰਚ ਚੁੱਕੇ ਆ।
ਇੱਕ ਘੰਟੇ 'ਚ ਮਿਲੇ ਆ ਇਹ ਹੁਣ।
ਸਮੋਸੇ ਵੀ।
ਸਮੋਸੇ ਵੀ ਆ ਨਾਲ। ਲੈ ਬਈ, ਹੁਣ ਓਕੇ ਆ ਜਮਾ। ਹੁਣ ਚੱਲਦੇ ਆ, ਹੁਣ ਥੋੜਾ ਚੰਗਾ ਲੱਗ ਰਿਹਾ। ਹੁਣ ਜਾ ਕੇ ਛਕਦੇ ਆ, ਭੁੱਖ ਬਹੁਤ ਲੱਗੀ ਪਈ ਆ। ਅੱਜ ਦਾ ਤਾਂ ਦਿਨ ਦੋਨੇ ਪਾਸੇ ਹੀ ਆ, ਇੱਕ ਕੰਮ ਜ਼ਿਆਦਾ ਸੀ, ਠੀਕ ਆ, ਨਾਲ ਤੁਹਾਨੂੰ ਪਤਾ ਵੀ ਆਪਾਂ ਕੰਮ ਵੀ ਕਰਦੇ ਆ, ਠੀਕ ਆ, ਮੈਂ ਨਾਲ ਸਟੱਡੀ ਵੀ ਕਰਦਾ ਤੇ ਨਾਲ ਹਸਪੀਟਲ ਜੌਬ ਵੀ ਕਰਦਾ ਮੈਂ। ਪਕੌੜੇ ਆ ਗਏ ਆਪਣੇ, ਆਹ ਨਾ ਪਕੌੜੇ ਜੀ। ਲਓ ਵੀ, ਹੁਣ ਚੱਲਦੇ ਆ ਆਪਾਂ ਘਰ। ਅੱਜ ਬਈ ਮੀਂਹ ਕਹਿੰਦਾ ਮੈਂ ਹਟਣਾ ਨਹੀਂ ਆ, ਤੇ ਮੀਂਹ ਨੇ ਪੂਰੀ ਰੌਣਕ ਬੰਨੀ ਹੋਈ ਆ, ਸਿਰਾ ਕਰਾਇਆ ਪਿਆ ਅੱਜ। ਬਾਈ ਜੀ ਲੰਘਾ ਲਓ ਤੁਸੀਂ, ਆ ਜਾਓ, ਆ ਜਾਓ, ਆ ਜਾਓ। ਉੱਡ ਕੇ ਜਾਣਾ ਉੱਤੋਂ ਦੀ। ਲਓ ਵੀ ਮਿੱਤਰੋ, ਆਪਾਂ ਹੁਣ ਘਰੇ ਪਹੁੰਚ ਚੁੱਕੇ ਆ ਤੇ ਮੀਂਹ ਹਟਣ ਦਾ ਨਾਂ ਨਹੀਂ ਲੈਂਦਾ ਗਾ। ਹਾਂ ਬਈ, ਅੰਦਰ ਅੰਦਰ ਬਹਿ ਜਾਓ। ਇਹ ਬਈ ਲੱਗਦਾ ਨਹੀਂ ਅੱਜ ਮੀਂਹ ਹਟਣਾ ਤੇ ਕਿਸੇ ਪਾਸੇ ਜਾਣ ਜੋਗੇ ਵੀ ਨਹੀਂ ਆ। ਦਰਬਾਰ ਸਾਹਿਬ ਮੱਥਾ ਟੇਕ ਕੇ ਆਈਏ, ਗੁਰਦੁਆਰਾ ਸਾਹਿਬ। ਸੱਚਾ ਪਾਤਸ਼ਾਹ ਹਟਾ ਦੇ ਮੀਂਹ ਯਾਰ, ਬਹੁਤ ਔਖਾ ਬਈ, ਲੋਕਾਂ ਦਾ ਬੜਾ ਬੁਰਾ ਹਾਲ ਹੋ ਜਾਂਦਾ ਇੰਨਾ ਟਾਈਮ ਮੀਂਹ ਪੈਣ ਨਾਲ। ਠੀਕ ਆ, ਛੱਤਾਂ ਚੋਣ ਲੱਗ ਜਾਂਦੀਆਂ ਬਈ, ਸੁਬਾਹ ਦਾ ਪਈ ਜਾਂਦਾ ਵਾ। ਪਾਣੀ ਹੋ ਗਿਆ ਜ਼ਿਆਦਾ, ਗੱਡੀ ਮੋੜ ਲਈ ਆਪਾਂ, ਰੂਟ ਬਦਲ ਕੇ ਲੈ ਕੇ ਜਾਣਾ ਪੈਣਾ। ਅੱਜ ਸੁਬਾਹ ਦਾ ਮੀਂਹ ਪਈ ਜਾਂਦਾ, ਪਾਣੀ ਜ਼ਿਆਦਾ ਹੋਇਆ ਪਿਆ। ਮੇਰੇ ਹਿਸਾਬ ਨਾਲ 11-12 ਵਜੇ ਦਾ ਮੀਂਹ ਪੈਂਦਾ ਵਾ ਤੇ ਟਾਈਮ ਹੋ ਗਿਆ 7 ਵੱਜ ਗਏ ਤੇ ਹਜੇ ਤੱਕ ਮੀਂਹ ਬੰਦ ਨਹੀਂ ਹੋਇਆਗਾ। ਅੱਜ ਦਾ ਪਤਾ ਨਹੀਂ ਕੀ ਚੱਕਰ ਆ ਵੀ ਦੂਜਾ ਰਾਹ ਬਦਲਦਾ ਵਾ। ਮੈਨੂੰ ਐ ਨਹੀਂ ਪਤਾ ਇਧਰੋਂ ਪੱਟਿਆ ਪੁੱਟਿਆ ਨਾ ਹੋਵੇ ਯਾਰ, ਇਧਰੋਂ ਸਾਰਾ ਪੱਟਿਆ ਯਾਰ, ਲੰਘਾ ਕੇ ਕਿੱਥੋਂ ਲਈ ਜਾਂਦੇ ਆ ਇਹ ਸਾਰੇ। ਪਹਿਲਾਂ ਰੂਟੀਨ ਪੱਕੀ ਸੀ, ਹੁਣ ਵਿੱਚ ਵਿੱਚ ਮਿਸ ਬਾਹਲਾ ਵੱਜ ਜਾਂਦਾ ਵਾ। ਆਉਣਾ ਜ਼ਰੂਰੀ ਆ ਵੈਸੇ ਯਾਰ। ਮੱਥਾ ਟੇਕਦੇ ਆ। ਲਓ ਵੀ, ਆਪਾਂ ਚੱਲਦੇ ਆ ਘਰ ਵਾਪਸ। ਹਰਜਿੰਦਰ ਨੂੰ ਪਹਿਲਾਂ ਪਿੰਡ ਉਤਾਰਨਾ, ਪਿੰਡ ਛੱਡ ਕੇ ਫੇਰ ਚੱਲਦੇ ਆ ਘਰ। ਅੱਜ ਦਾ ਸਾਰਾ ਦਿਨ ਤਾਂ ਆਈਂ ਲੰਘਿਆ ਗੱਡੀ 'ਚ ਹੀ, ਉੱਧਰ ਚੱਲ ਜਾ, ਉੱਧਰ ਚੱਲ ਜਾ। ਮੀਂਹ ਨੇ ਅੱਜ ਦਾ ਤਸੱਲੀ ਕਰਾਈ ਰੱਖੀ। ਦੂਜੀ ਤਸੱਲੀ ਕਰਾ ਦਿੰਦੇ ਆ ਰੋਡ। ਝਟਕੇ ਜੰਪ ਲੱਗਦੇ ਹੋਣੇ, ਉਹ ਕੰਮ ਹੋਇਆ ਪਿਆ ਵਾ। ਅੱਜ ਦਾ ਦਿਨ ਪਾਣੀ 'ਚ ਹੀ ਲੰਘ ਗਿਆ। ਆਪਾਂ ਪਹੁੰਚ ਗਏ ਜੀ ਘਰੇ ਤੇ ਸਮਾਪਤੀ ਕਰਦੇ ਹਾਂ ਅੱਜ ਦੇ vlog ਦੀ। ਮਿਲਦੇ ਹਾਂ ਕੱਲ੍ਹ ਨੂੰ ਨਵੇਂ vlog 'ਚ। ਤੇ ਜਿਹੜੇ ਨਵੇਂ ਜੁੜੇ ਆ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ, ਜਿਹੜੇ ਨਾਲ ਜੁੜੇ ਆ ਉਹਨਾਂ ਦਾ ਤਾਂ ਹੈਗਾ ਹੀ ਆ। ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ GuriDhudike। ਮਿਲਦੇ ਆ ਜੀ ਫਿਰ, ਓਕੇ।